ਪੰਜਾਬ ਦੇ ਵਿੱਚ ਤेंदुए ਦਾ ਡਰ ਲਗਾਤਾਰ ਜਾਰੀ ਹੈ ਇੱਕ ਵਾਰ ਫਿਰ ਤੋਂ ਲੋਕਾਂ ਨੇ ਆਪਣੇ ਰਿਹਾਇਸ਼ੀ ਇਲਾਕੇ ਦੇ ਵਿੱਚ ਇਸ ਨੂੰ ਰਾਤ ਦੇ ਸਮੇਂ ਘੁੰਮਦੇ ਹੋਏ ਦੇਖਿਆ ਕਸ ਸਸਟੀਵੀ ਕੈਮਰਾ ਦੇ ਵਿੱਚ ਤेंदुए ਦੀਆਂ ਤਸਵੀਰਾਂ ਕੈਦ ਹੋਈਆਂ ਨੇ ਜੋ ਕਿ ਮੰਡੀ ਗੋਬਿੰਦਗਰ ਦੇ ਪਿੰਡ ਅਚਨਾਲੀ ਦੀਆਂ ਦੱਸੀਆਂ ਜਾ ਰਹੀਆਂ ਨੇ ਰਾਤ ਦੇ ਸਮੇਂ ਜਦੋਂ ਲੋਕਾਂ ਨੇ ਇਸ ਨੂੰ ਇਲਾਕੇ ਦੇ ਵਿੱਚ ਘੁੰਮਦੇ ਹੋਏ ਦੇਖਿਆ ਤਾਂ ਲੋਕਾਂ ਨੇ ਇੱਕ ਦੂਜੇ ਨੂੰ ਫੋਨ ਕਰਕੇ ਇਸ ਬਾਰੇ ਜਾਣਕਾਰੀ ਦਿੱਤੀ ਅਤੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਵੀ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਕਿ ਇਲਾਕੇ ਦੇ ਵਿੱਚ ਤेंदुआ ਘੁੰਮ ਰਿਹਾ ਕੋਈ ਵੀ ਆਪਣੇ ਘਰ ਤੋਂ ਬਾਹਰ ਨਾ ਨਿਕਲੇ ਤਾਂ ਲੋਕਾਂ ਨੇ ਦੱਸਿਆ ਕਿ ਕਿਵੇਂ ਇਲਾਕੇ ਦੇ ਵਿੱਚ ਤेंदुआ ਦਿਖਣ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਇਹ ਹੈਗਾ ਸਵੇਰੇ ਤਿੰਨ ਵਜੇ ਦੀ ਗੱਲ ਹਾਂਜੀ ਫਿਰ ਉਸ ਤੋਂ ਬਾਅਦ ਆਸੀਂ ਜੇ ਦੇਖਿਆ ਗੇਟ ਦੇ ਥੱਲੇ ਨੇ ਦੇਖਿਆ ਵੀ ਇਹ ਕੰਦਰ ਚੀਤਾ ਖੜਾ ਬਾਹਰ ਮੈਂ ਕਿ ਰੋਲਾ ਨਾ ਪਾ ਵੀ ਫੋਨ ਕਰਦਾ ਕਿਸੇ ਨੂੰ ਫਿਰ ਅਸੀਂ ਵੀਰ ਜੀ ਨੂੰ ਫੋਨ ਕਰਿਆ ਇੱਧਰ ਵੀਰ ਜੀ ਇੱਥੇ ਲੋਕਾਂ ਨੂੰ ਕਹਿ ਦਿਓ ਵੀ ਮੜੇ ਚੌਕ ਸ਼ੋਕੇ ਪੈਣ ਆ ਵੀ ਕੈਂਦੂ ਫਿਰਦਾ ਇੱਥੇ ਤੋਂ ਤੋਂ ਬਾਅਦ ਇਹਨਾਂ ਨੇ ਫੋਨ ਕਰਿਆ ਸਾਰੇ ਪਾਸੇ ਘੁਮਾਏ ਠੀਕ ਹੈ ਜੀ ਤੇ ਉਹ ਤੋਂ ਬਾਅਦ ਫਿਰ ਇੱਧਰ ਆਇਆ ਜੀ ਇੱਧਰਲੀ ਸਾਈਡ ਇਹ ਬਹੁਤ ਫੋਨ ਆਇਆ ਸੀਗਾ ਸਾਨੂੰ ਮਰਗਰ 3:50 ਸੀ ਉਹ 3:50 ਤੋਂ ਜਦ ਫੋਨ ਆਇਆ ਸੀ ਸਾਡੇ ਮੁੰਡੇ ਲੋਕ ਬਾਹਰ ਸੁੰਦੇ ਸੀਗੇ 4-5 ਅਸੀਂ ਅਸੀਂ ਕਮਰੇ ਨਾਲ ਲਾਇਆ ਸੀ ਬਾਹਰ ਇੱਕ ਮੁੰਡੇ ਨੂੰ ਕਹਿੰਦੇ ਸਾਰੇ ਨੂੰ ਜਗਾ ਦੋ ਇਹਨੇ ਜਗਾ ਕੇ ਜਦੋਂ ਅਸੀਂ ਜਗਾਇਆ ਤਾਂ ਉਹ ਤੇ ਕੁੱਤਾ ਭੁਗਦੇ ਸੀ ਕਨੂੰ ਕੁੱਤੇ ਨੂੰ ਉਹ ਪੈ ਗਏ ਸੀ ਕਿ ਕੰਦ ਟੱਪ ਕੇ ਆ ਕੇ ਕੁੱਤੇ ਨੂੰ ਪੈ ਗਿਆ ਜਦੋਂ ਹਮ ਲੋਕ ਨੂੰ ਡਾਂਗ ਡੂੰਗ ਲੈ ਕੇ ਜਿਗਿਆ ਤਾਂ ਉਹਨੇ ਫਿਰ ਜਾ ਕੇ ਕੰਦ ਉਹ ਟੱਪ ਗਿਆ ਤਾਂ ਮੁੰਡੇ ਨੂੰ ਦੇਖ ਕੇ ਵੀ ਚਲ ਪਈ ਸਾਰੇ ਅਸੀਂ ਸਾਰੇ ਬੰਦੇ ਮਿਲ ਕੇ ਅਸੀਂ ਡਾਂਗ ਲੈ ਕੇ ਖੜਾ ਹੋ ਗਿਆ ਕੁੱਤੇ ਪੈ ਰਹੇ ਸੀਗਾ ਇੱਕ ਕੁੱਤਾ ਹੋਰ ਪੈ ਗਿਆ ਦੋਨੋਂ ਕੁੱਤੇ ਛੱਟ ਕੇ ਉਹਨੇ ਕੰਦ ਟੱਪ ਕੇ ਜੀਰੀ ਦੇ ਲੰਗੇ ਸੀ ਗਏ ਮੰਨ ਲਓ ਤੁਸੀਂ ਆਪਣੀਆਂ ਅੱਖਾਂ ਨਾਲ ਦੇਖਿਆ ਸੀ ਜੀ ਉਹ ਤਾਂ ਅੱਖਾਂ ਨਾਲ ਦੇਖਿਆ ਸੀ ਪੰਜੀ ਮੁੰਆ ਸੀ ਦੋ ਭਾਂਜੀ ਸੀ ਕੋ ਦੋ ਮੁੰਡੇ ਸੀ ਕੋ ਸੱਟੇ ਅਸੀਂ 6 ਕੋ ਹੋਰ ਮੋਹਲੇ ਦੇ ਕੋ ਇੱਕ ਬੱਚੇ ਹੋਰ ਸੀਗਾ ਆ ਆ ਮੁੰਡਾ ਸੀਗਾ ਆ ਆ ਆ ਮੁੰਡਾ ਸੀਗਾ ਅੱਥੇ ਕਮਰੇ ਚ ਰੰਦੀ ਹੈ ਜਾਨਵਰ ਦਾ ਕੋਈ ਨੁਕਸਾਨ ਨਾ ਜਾਨਵਰ ਨੂੰ ਨੁਕਸਾਨ ਨਹੀਂ ਹੋਇਆ ਜੀ ਉਹਨਾਂ ਨੂੰ ਕੁੱਤੇ ਨੂੰ ਪਾ ਕੇ ਉੱਪਰ ਜੀਰੀ ਚ ਲੰਗੇ ਹਾਂ ਉਹਨਾਂ ਨੇ ਲੰਗੇ ਫਿਰ ਆ ਗਏ ਤੇ ਮੁਰਗਾ ਆ ਮੋਹਲੇ ਚ ਆਇਆ ਨਹੀਂ ਉਹਨਾਂ ਨੇ ਜਾ ਕੇ ਫਿਰ ਕੰਨ ਕੋ ਉੱਪਰ ਸੇ ਛਾਲ ਮਾਰ ਕੇ ਉੱਧਰ ਫਿਰ ਵਾਪਸੀ ਭੱਜ ਗਏ ਉਹ ਦੀਪ ਸਿੰਘ ਜੀ ਕੀ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਦੀ ਗੱਲਬਾਤ ਹੋ ਗਈ ਮੈਨੂੰ 4 ਵਜੇ ਦੇ ਕਰੀਬ ਕਾਲ ਆਈ ਸੀ ਮੈਂ ਉਸ ਟਾਈਮ ਇਸ਼ਨਾਨ ਕਰ ਰਿਹਾ ਸੀਗਾ ਜਦੋਂ ਮੈਂ ਇਸ਼ਨਾਨ ਕਰਕੇ ਮੈਂ ਦੇਖਿਆ ਵੀ ਗੁਰਦਿਆਲ ਸਿੰਘ ਦਾ ਜੋ ਕਿ ਇੱਥੇ ਸਾਡੇ ਤਲੁਪੜੀ ਰਹਿ ਰਹੇ ਸਕੂਲ ਦੇ ਕੋਲ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇੱਥੇ ਆ ਕੇ ਬਾਬੇ ਤੁਸੀਂ ਅਨਾਊਂਸਮੈਂਟ ਕਰ ਦੋ ਵੀ ਆਪਣੇ ਪਿੰਡ ਦੇ ਵਿੱਚ ਤੰਦੂਆ ਆ ਗਿਆ ਤੇ ਜਦੋਂ ਮੈਂ ਅੱਠ ਕਾਲਾਂ ਦੇਖੀਆਂ ਨੇ ਮੈਨੂੰ ਫੇਰ ਉਸ ਤੋਂ ਬਾਅਦ ਫੇਰ ਮੈਂ ਕੀ ਫਟਾਫਟ ਗੁਰਦੁਆਰਾ ਸਾਹਿਬ ਗਿਆ ਗੁਰਦਸਬ ਸਾਹਿਬ ਜਾ ਕੇ ਮੈਂ ਅਨਾਉਂਸਮੈਂਟ ਕੀਤੀ ਵੀ ਪਾਈ ਆਪਣੇ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲਣਾ ਹਜੇ ਤਾਲੀ ਲਾ ਕੇ ਰੱਖੋ ਆਪਣੇ ਪਿੰਡ ਚੰਦੂਆ ਘੁੰਮ ਰਿਹਾ ਕੋਈ ਜਾਨੀ ਨਕਸਾਰ ਨਾਲ ਕੋਈ ਹੋ ਜੇ ਕਿਸੇ ਦਾ ਜੋ ਕਿ ਸਾਡੇ ਪਿੰਡ ਦੇ ਵਿੱਚ ਤੁਹਾਨੂੰ ਬਾਦ ਸਾਜਰੇ ਲੋਕ ਨਿਕਲਦੇ ਨੇ ਬੱਚੇ ਵੀ ਨਿਕਲਦੇ ਨੇ ਇਸ ਕਰਕੇ ਅਸੀਂ ਇਹਨਾਂ ਨੂੰ ਮਤਲਬ ਅਨਾਉਂਸਮੈਂਟ ਤਿੰਨ ਚਾਰ ਵਾਰ ਮੈਂ ਕਰਤੀ ਸੀ ਜੀ ਥਾਣੇ ਗੁੰਦਗੜ ਤੋਂ ਅੱਛਾ ਜੀ ਉਹਨਾਂ ਨੇ ਅੱਗੇ ਪੁੱਛਿਆ ਵੀ ਕੀ ਗੱਲਬਾਤ ਹੈ ਇੱਥੇ ਵੀ ਇੱਥੇ ਸੱਚ ਗੱਲ ਆ ਤੇ ਜਿਹੜੇ ਬੰਦੇ ਹੁਣ ਇੱਥੇ ਸੀਗੇ ਉਹਨਾਂ ਨੇ ਕਿ ਹਾਂਜੀ ਅਸੀਂ ਦੇਖਿਆ ਬੀਬੀ ਚਰਨਜੀਤ ਘਰ ਦੇ ਵਾਈਫ ਹਸਬੰਡ ਸੀਗੇ ਸਰ ਵੀ ਅਸੇ ਪਿੰਡ ਦੇ ਵਿੱਚ ਆਏ ਨੇ ਤੇ ਉਹ ਐਨੇ ਗੱਲ ਪੁੱਛ ਕੇ ਇਹਨਾਂ ਨੂੰ ਨੰਬਰ ਲੈ ਕੇ ਚਲੇ ਗਏ ਉਸ ਤੋਂ ਬਾਅਦ ਕੋਈ ਨਹੀਂ ਆਇਆ ਇਸ ਬਾਬਤ ਪੁਲਿਸ ਅਧਿਕਾਰੀਆਂ ਨੂੰ ਵੀ ਸੂਚਿਤ ਕੀਤਾ ਗਿਆ ਥਾਣਾ ਮੰਡੀ ਗੋਬਿੰਦਗੜ ਦੇ ਮੁਖੀ ਇੰਸਪੈਕਟਰ ਅਰਸ਼ਦੀਪ ਸ਼ਰਮਾ ਨੇ ਇਸ ਬਾਬਤੇ ਜਾਣਕਾਰੀ ਦਿੱਤੀ ਹੈ ਕਿ ਫੋਰੈਸਟ ਡਿਪਾਰਟਮੈਂਟ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਦੇ ਵੱਲੋਂ ਤੇਜ਼ੀ ਦੇ ਨਾਲ ਤेंदुए ਦੀ ਪਾਲ ਕਿਤੀ ਜਾ ਰਹੀ ਹੈ ਆਪਣੇ ਇਲਾਕੇ ਦੇ ਵਿੱਚ ਮੰਡੀ ਗੋਬਿੰਦਗੜ ਚ ਅਫਵਾਹਾਂ ਪਿਛਲੇ ਇਸ ਤਰੀਕ ਦੋ ਹਫ਼ਤੇ ਤੋਂ ਕੀ ਪੋਜੀਸ਼ਨ ਹੈ ਜੇ ਕੁਝ ਸੀਗਾ ਮੌਕੇ ਤੇ ਜਾ ਕੇ ਆਏ ਹਾਂਜੀ ਉਹ ਸਵੇਰੇ ਸਾਡੇ ਕੋਲ ਵੀ ਇੱਕ ਵੀਡੀਓ ਆਈ ਹੈ ਜਿਹਨੂੰ ਅਸੀਂ ਵੈਰੀਫਾਈ ਕਰਨ ਲਈ ਮੌਕੇ ਤੇ ਗਏ ਤੇ ਗੱਲ ਕਨਫਰਮਡ ਹੈ ਵੀ ਜਿਹੜਾ ਉਹ ਵੀਡੀਓ ਹੈ ਉਹ ਬੈਕ ਸਾਈਡ ਡੀਮਾਰਟ ਜਨਾਲੀ ਏਰੀਆ ਦੀ ਹੈ ਜੋ ਤਕਰੀਬਨ ਰਾਤ ਨੂੰ 1:08 ਮਿੰਟ ਦੀ ਹੈ ਜਿਨ੍ਹਾਂ ਨੇ ਵੀਡੀਓ ਬਣਾਈ ਹੈ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਬਣਾਈ ਹੈ ਉਹ ਵੀ ਮੌਕੇ ਤੇ ਸਾਨੂੰ ਮਿਲੇ ਸੀ ਜਿਨ੍ਹਾਂ ਨੇ ਦੱਸਿਆ ਜਿਹੜੇ ਦੱਸੇ ਮੁਤਾਬਕ ਵੀ ਵੀਡੀਓ 'ਚ ਇਹ ਗੱਲ ਤਸਦੀਕ ਹੋ ਗਈ ਵੀ ਇਹ ਏਰੀਆ ਜਨਾਲੀ ਪਿੰਡ ਦਾ ਹੈ ਇਸ ਤੋਂ ਬਾਅਦ ਤਿੰਨ ਘੰਟੇ ਬਾਅਦ ਅੱਗੇ ਘਾਉ ਡੈਰੀ ਤੇ ਇਹ ਵੀਡੀਓ ਸੌਰੀ ਤਿੰਨ ਦੂਹ ਦਿਸਿਆ ਗਿਆ ਇਸ ਤੋਂ ਬਾਅਦ ਡੀਐਸਪੀ ਸਾਹਿਬ ਤੇ ਮੈਂ ਮੌਕੇ ਤੇ ਪਹੁੰਚ ਕੇ ਸੀ ਫੋਰੈਸਟ ਵਿਭਾਗ ਨੂੰ ਬੁਲਾ ਲਿਆ ਸੀ ਉਸ ਦੀ ਰੇਂਜ ਅਫਸਰ ਸਾਹਿਬ ਪਹੁੰਚੇ ਸੀਗੇ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਫੋਰੈਸਟ ਵਿਭਾਗ ਇਸ ਲਈ ਪੂਰਾ ਤਿਆਰ ਹੈ ਉਹਨਾਂ ਨੇ ਇੱਕ ਜੰਗਲਾ ਕੇਜ ਤੇ ਜਿਹੜਾ ਇਹਨੂੰ ਨਿਟਰਲਾਈਜ਼ ਕਰਨ ਲਈ ਬਿਉਸ਼ ਕਰ ਲਈ ਤੇ ਇਹਨੂੰ ਇੱਕ ਇੰਜੈਕਸ਼ਨ ਹੁੰਦਾ ਉਹ ਮੰਗਾ ਲਿਆ ਤੇ ਪੂਰੀ ਉਹਨਾਂ ਨੇ ਤਿਆਰੀ ਕੀਤੀ ਹੋਈ ਹੈ ਮੈਂ ਇਲਾਕੇ ਦੇ ਲੋਕਾਂ ਨੂੰ ਇਹ ਤੁਹਾਡੇ ਲਈ ਮਾਧਿਅਮ ਰਹੇਗੀ ਸੁਨੇਹਾ ਦੇਣਾ ਜਨਰੂ ਵੀ ਵੀ ਡਰਨ ਦੀ ਬਿਲਕੁਲ ਲੋੜ ਨਹੀਂ ਹੈ ਪ੍ਰਸ਼ਾਸਨ ਫੋਰੈਸਟ ਵਿਭਾਗ ਅਤੇ ਪੁਲਿਸ ਤੁਹਾਡੇ ਨਾਲ ਹੈ ਜਦੋਂ ਲੋੜ ਹੋਊਗੀ ਸਾਡੇ ਉੱਤੇ ਮੋਬਾਈਲ ਨੰਬਰਾਂ ਤੇ ਪਹੁੰਚੋ ਫੋਨ ਕਰ ਦਿਓ ਅਸੀਂ ਮੌਕੇ ਤੇ ਪਹੁੰਚਾਂਗੇ ਤੇ ਇਹਦੇ ਤੋਂ ਤਿੰਨਵੇਂ ਤੋਂ ਦੇਖ ਕੇ ਕੋਈ ਅਵਾਨ ਆਫਲਾਈ ਤਾਂ ਕਿ ਲੋਕਾਂ ਦੇ ਵਿੱਚ ਕੋਈ ਆਪਣਾ ਨੂਇਸੈਂਸ ਕ੍ਰੀਏਟਰ ਨਾ ਹੋ ਇਸ ਲਈ ਮੈਂ ਤੁਹਾਨੂੰ ਵੀ ਲੋਕੀ ਅਲਰਟ ਰਹਿਣ ਤੇ ਸਾਨੂੰ ਜਦੋਂ ਲੱਗੇ ਸਾਨੂੰ ਸੁਨੇਹਾ ਦੇ ਦਿਓ ਸਰ ਪਿਛਲੇ ਕਈ ਦਿਨਾਂ ਤੋਂ ਇਸੇ ਇਲਾਕੇ ਦੇ ਵਿੱਚ ਹੈ ਹੁਣ ਵੈਰੀਫਾਈ ਹੋਇਆ ਹੈ ਇਸ ਦੌਰਾਨ ਕੋਈ ਕਿਸੇ ਤੇ ਹਮਲਾ ਨਹੀਂ ਨਹੀਂ ਇਹਨਾਂ ਦੇ ਫੋਰੈਸਟ ਮੈਗਜ਼ਮ ਮੁਤਾਬਕ ਜਿਹੜਾ ਇਹ ਤਿੰਦੂਆ ਇਹ ਇਨਸਾਨੀ ਸ਼ਿਕਾਰ ਨਹੀਂ ਕਰਦਾ ਇਹ ਮਤਲਬ ਆਪ ਦੇ ਤੋਂ ਛੋਟਾ ਜਿਹੜਾ ਜਾਨਵਰ ਕੁੱਤਾ ਹੋ ਗਿਆ ਬਿੱਲੀ ਹੋ ਗਿਆ ਇਹਦੇ ਤੇ ਹੀ ਕਰਦਾ ਤੇ ਉਹਨਾਂ ਦੇ ਦੱਸੇ ਮੁਤਾਬਕ ਇਹ ਫਿਲਹਾਲ ਥੋੜਾ ਇੰਜਰਡ ਹੈ ਤੇ ਢਾਈ ਸਾਲ ਦੀ ਏਜ ਹੈ ਤੇ ਇਹ ਜਿਹੜਾ ਸ਼ਿਕਾਰ ਹੈ ਇਨਸਾਨੀ ਸ਼ਿਕਾਰ ਨਹੀਂ ਕਰਨਾ ਸਭ ਇਨਸਾਨ ਨੂੰ ਦੇਖ ਕੇ ਆਪ ਨੁਕਸੇਪ ਜਾਂਦਾ ਸੋ ਜਿਹੜਾ ਤਿੰਦੂਆ ਹੈ ਜੀ ਇਹਦੇ ਤੋਂ ਅਲਰਟ ਰਹੇਂ